ਉਹ ਲੁੱਟ ਲਓ, ਲੁੱਟ ਲਓ, ਲੁੱਟ ਲਓ, ਬਾਬੇ ਦੀ ਹੱਟੀ ਨੂੰ ਲੁੱਟ ਲਓ। ਕਹਿੰਦੇ ਰਹਿ ਗਏ 4-5 ਦਿਨ। 100-100 ਰੁਪਏ ਦੇ ਸੂਟ, 250 ਰੁਪਏ ਲਹਿੰਗਾ, ਜਿਹੜਾ ਬਾਜ਼ਾਰ 'ਚ 10,000 ਦਾ ਇਤਿਹਾਸ ਰਚਦਾ। ਉਹ ਹੱਥ ਦੇ ਵਿੱਚ ਦੇਖ ਲਓ, ਪਹਿਲਾਂ ਫੜਿਆ ਲਹਿੰਗਾ, ਬਾਜ਼ਾਰ 'ਚ ਕਿਰਾਇਆ ਇਹਦਾ 5000, ਮੁੱਲ ਲੈਣ ਜਾਊਂਗਾ ਨਾ 10,000 ਦਾ। ਬਾਬਾ ਜੀ ਵੇਚ ਕਿੰਨੇ ਆ ਲਹਿੰਗਾ ਦਾ?
ਪੂਰੇ ਪੰਜਾਬ ਦਾ ਧਮਾਕਾ, ਜਿਹਨੇ ਲੈਣਾ ਲੈ ਜਾਓ, ਇੱਕ ਤੋਂ ਇੱਕ ਲਹਿੰਗਾ। ਦੁਕਾਨ ਬੰਦ ਕਰ ਰਹੇ ਆ, ਨਵਾਂ ਸ਼ੋਰੂਮ ਖੋਲਿਆ। ਆ ਲੋ, ਆ ਭੈਣਾ ਭਰਾਵੋ, ਨਾਲ ਹੀ ਦਿੱਤਾ 250 ਰੁਪਏ ਦਾ।
ਆਹ ਦੇਖੋ ਜੀ, ਜਿਹੜਾ ਬਹੁਤ ਲੜਾਈ ਹੋ ਗਈ, ਲੜਾਈ, ਉਹ ਪੰਗਾ ਹੀ ਪੈ ਗਿਆ।
ਆਹ ਦੇਖੋ 250 ਰੁਪਏ, ਆਹ 250 ਰੁਪਏ,
ਉਹ ਲਹਿੰਗੇ ਦਾ ਪੰਗਾ ਪਾ ਤਾ, ਜਿਹੜਾ ਬਾਜ਼ਾਰ 'ਚ 10-10 ਹਜ਼ਾਰ ਦਾ ਲਹਿੰਗਾ 250 ਰੁਪਏ ਦਾ ਲਹਿੰਗਾ, ਲੈ ਜਾਓ 250 ਦਾ ਲਹਿੰਗਾ, 10,000 ਦਾ ਲਹਿੰਗਾ 250 ਚ ਕਰਤਾ।
ਆ ਲੋ 250 ਰੁਪਏ, ਆ ਲੋ ਸ਼ੀਸ਼ੇ ਵਾਲਾ ਲਹਿੰਗਾ, ਆ ਲੋ ਚੱਕੋ 250 ਰੁਪਏ।
ਦੇਖੋ ਜੀ, ਨਾ ਕਿਸੇ ਨੇ ਦਿੱਤਾ ਨਾ ਦੇ ਹੁਣ 250 ਦਾ ਲਹਿੰਗਾ
ਕੱਪੜਾ ਸੁਹਾਣਾ ਲਾ ਲਓ, ਬਰਬਰੀ ਕੋਟਨ ਦੇ ਸੂਟ।
ਕਿੰਨੇ ਦਾ?
ਆ ਲੋ ਭਾਜੀ 400 ਦਾ ਸੂਟ 100 ਰੁਪਏ ਕਰਤਾ ਜੀ,
ਉਹ 100 ਰੁਪਏ ਚ ਸੂਟ ਕਰਤਾ, ਉਹ 100 ਰੁਪਏ ਚ ਸੂਟ ਆ। ਦੇਖੋ, ਆ ਦੇਖੋ, 100-100 ਰੁਪਏ ਚ ਸੂਟ ਕਰਤਾ।
100 ਰੁਪਏ ਭਾਜੀ, 100 ਰੁਪਏ। 700-700 ਦਾ ਸੂਟ 250 ਰੁਪਏ,
ਓਏ ਹੋਏ ਹੋਏ ਹੋਏ, ਕੋਈ 700 ਨਹੀਂ, ਕੋਈ 800 ਨਹੀਂ, 250 ਰੁਪਏ ਦਾ ਸੂਟ।
250 ਰੁਪਏ। ਸ਼ਿਮਰ ਦੇ ਸੂਟ ਲਓ ਜੀ, ਸ਼ਿਮਰ ਦੇ 1500 1800 ਵਾਲੇ ਸੂਟ ਵੀ 250-250 ਰੁਪਏ ਕਰਦੇ।
ਹਾਂਜੀ,
ਆ ਲਓ ਸ਼ਿਮਰ ਦੇ ਸੂਟ
ਦੇਖੋ, ਬਾਜ਼ਾਰ 'ਚ 1500 ਦਾ ਇੱਕ, ਬਾਬੇ ਦੀ ਹੱਟੀ ਤੇ 1000 ਦੇ ਚਾਰ।
250-250 ਰੁਪਏ ਜੀ, 250-250।
ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 50,000 ਦਾ ਕੱਪੜਾ ਨਾ, ਬਾਬੇ ਦੀ ਹੱਟੀ ਤੋਂ 12-15 ਹਜ਼ਾਰ 'ਚ ਲੈ ਜਾਓ। 4 ਦਿਨ ਰਹਿ ਗਏ ਆ, ਐਤਵਾਰ ਤੱਕ ਵੱਡੇ ਫਾਇਦੇ ਕਰਦੇ ਆ।
ਆ ਚੱਕੋ 250-250 ਰੁਪਏ।
ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਆ ਲਓ ਬਰਸ਼ ਪੇਂਟ ਵਾਲਾ ਸੂਟ 250 ਰੁਪਏ ਜੀ, 250 ਰੁਪਏ। ਲਓ ਜੀ,
ਆਹ ਦੇਖੋ ਜੀ, ਪੇਂਟ ਵਾਲਾ ਸੂਟ 7-800 ਤੋਂ ਘੱਟ ਨਹੀਂ, ਇਹ ਵੀ 250 ਰੁਪਏ 'ਚ।
ਪੂਰੇ ਪੰਜਾਬ ਦੀ ਗਾਰੰਟੀ। ਸ਼ਿਮਰ ਦਾ ਸੂਟ ਬਾਜ਼ਾਰ 'ਚ 1295 ਵਾਲਾ 250 ਰੁਪਏ। ਆ ਲੈ ਜਾਓ 250 ਰੁਪਏ, ਜਿੰਨਾ ਮਰਜ਼ੀ ਕੱਪੜਾ ਚੱਕੋ 250 ਰੁਪਏ ਜੀ।
ਦੇਖੋ ਜੀ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, 4 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।
ਪਿਓਰ ਕਾਟਨ ਦੀਆਂ ਕੈਟਲੋਗਾਂ 12-1200 ਵਾਲੀਆਂ ਚੱਕੋ 250-250 ਰੁਪਏ।
ਦੇਖੋ ਫੁੱਟ ਵਾਲੇ ਆ ਚੈੱਕ ਕਰ ਲਓ, ਮਾਡਰਨ ਵਾਲੇ ਪੀਸ ਆ, ਮਾਡਰਨ ਵਾਲੇ ਪੀਸ।
ਸੈਟਾ ਕੈਟਾਲੋਗ ਭਾਜੀ 250-250 ਰੁਪਏ। ਬਰਸ਼ ਪੇਂਟ ਵਾਲੇ ਸੂਟ ਆ ਗਏ, ਬਾਜ਼ਾਰ 'ਚ ਬਰਸ਼ ਪੇਂਟ ਹੀ 500 ਦਾ ਹੁੰਦਾ, ਲਓ ਫੜੋ 250, ਚੁੰਨੀ ਨਾਲ ਸੂਟ ਕਰਤਾ।
ਹਾਂਜੀ
ਆਹ ਦੇਖੋ ਭਾਜੀ ਸੂਟ ਹੈਂਡ ਵਰਕ ਦੇ ਨਾਲ, ਪੂਰੇ ਪੰਜਾਬ ਦੀ ਗਾਰੰਟੀ, 1500 ਵਾਲਾ ਸੂਟ।
ਹਾਂਜੀ, ਆ ਬਹਿ ਜਾ, ਬਹਿ ਜਾ।
ਆ ਲਓ ਬਾਬੇ ਦੀ ਹੱਟੀ ਦੇ ਡਿਜ਼ਾਈਨ ਜਿੰਨਾ ਮਰਜ਼ੀ, 1000 ਦੇ ਤਿੰਨ ਕਰਤੇ ਨੇ,
ਉਹ 333 ਰੁਪਏ ਦਾ ਸੂਟ ਆ। ਦੇਖੋ, ਉਹ ਜਿਹੜਾ ਬਾਜ਼ਾਰ 'ਚ 1000 ਰੁਪਏ ਦਾ ਇੱਕ, ਇੱਥੇ 1000 ਦੇ ਤਿੰਨ ਕਰਤੇ।
333 ਰੁਪਏ ਸੂਟ ਕਰਤਾ ਭਾਜੀ। ਅੱਜ ਦਾ ਸੂਟ ਵੀ ਭਾਜੀ 333, ਫਰਕਾਬਾਦੀ ਸੂਟ ਵੀ 333। ਆਹ ਲੋ ਭਾਜੀ ਪੀਸ ਦੇਖੋ, 333 ਰੁਪਏ ਸੂਟ ਕਰਤਾ, ਪੂਰੇ ਪੰਜਾਬ ਦੀ ਗਾਰੰਟੀ ਆ।
ਆ ਦੇਖੋ,
ਦੇਖੋ ਪੀਸ, ਆਹ ਲੋ ਭਾਜੀ ਪੀਸ ਦੇਖੋ ਤੁਸੀਂ, ਕਢਾਈ ਦੇਖੋ, ਕੰਮ ਦੀ ਸਫਾਈ ਦੇਖੋ, 1000 ਰੁਪਏ ਦੇ ਤਿੰਨ ਸੂਟ।
ਇਹ ਵੀ 1000 ਦੇ ਦੇਣਾ। ਦੇਖੋ, ਕੌਰਵੀ ਵਾਲਾ ਸੂਟ ਆ, ਕੌਰਵੀ ਵਾਲਾ ਚੱਕੋ, 1000 ਦੇ ਤਿੰਨ ਪੀਸ ਇਹ ਵੀ।
ਕੁਆਲਟੀਆਂ ਦੇਖੋ, ਡਿਜ਼ਾਈਨ ਦੇਖੋ, ਇੱਕ ਤੋਂ ਇੱਕ। ਦੁਕਾਨ ਕਰ ਰਿਹਾ ਬੰਦ, 1000 ਦੇ ਤਿੰਨ।
ਵੱਡੇ ਵੱਡੇ ਬ੍ਰਾਂਡਾਂ ਵਾਲੇ ਸੂਟ ਕਰਤੇ ਆ ਜੀ ਕੌਡੀਆਂ ਦੇ ਭਾਅ।
ਪਟਿਆਲਾ ਸਲਵਾਰ ਨਾਲ 350 ਰੁਪਏ ਸੂਟ।
ਦੇਖੋ, ਜਿੰਨਾ ਮਰਜ਼ੀ ਕੱਪੜਾ ਲੈ ਜਾਓ।
ਆਹ ਲਓ, ਚੱਕੋ ਭਾਜੀ ਪੀਸ ਦੇਖੋ।
ਆਹ ਲਓ, ਕਰੋ ਚੈੱਕ ਜਿਹੜਾ ਲੈਣਾ। ਆਹ ਲਓ, ਆਹ ਲਓ।
ਇੱਕ ਤੋਂ ਇੱਕ ਡਿਜ਼ਾਈਨ ਆ ਰਿਹਾ ਜੀ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ। ਆਹ ਦੇਖੋ, ਪਟਿਆਲਾ ਸਲਵਾਰ ਨਾਲ 350 ਦਾ ਪਿਓਰ ਕੋਟਨ ਦੇ ਸੂਟ ਬ੍ਰਾਂਡ ਦੇ ਨਾਲ। ਆਹ ਦੇਖੋ।
ਹਾਂਜੀ,
ਹਜ਼ਾਰ ਹਜ਼ਾਰ ਵਾਲਾ ਪੀਸ 400 ਰੁਪਏ ਕਰਤਾ, 400 ਰੁਪਏ।
400 ਰੁਪਏ ਦਾ ਸੂਟ ਆ ਗਿਆ, ਆ ਗਿਆ। ਇੱਧਰ ਦਿਓ, ਆਹ ਚੱਕੋ 4-400 ਚ।
ਆਹ ਲਓ ਜੀ, ਜਿੰਨੇ ਮਰਜ਼ੀ ਚੱਕੋ। ਇੱਕ ਤੋਂ ਇੱਕ ਆਰਟੀਕਲ ਭਾਜੀ, 495 ਦੇ ਚਿਕਨ ਵਾਲੇ ਸੂਟ, ਚਿਕਨ ਵਾਲੇ ਸੂਟ 495।
ਉਹ ਚਿਕਨ ਵਾਲੇ ਸੂਟ ਚੱਕੋ 495 ਚ, 12-1200 ਵਾਲੇ ਪੀਸ ਵੀ 495 ਦੇ ਵਿੱਚ।
ਆਹ ਚੀਜ਼ਾਂ ਦੇਖੋ, ਦੁਪੱਟੇ ਫੁੱਲ ਪਿਓਰ ਦੇ, ਰੰਗ ਆਣਗੇ ਚਾਰ ਚਾਰ। 1050 ਦਾ ਸੂਟ 500 ਰੁਪਏ।
ਲਓ, 500 ਰੁਪਏ ਚ ਸੂਟ ਦੇਤਾ, ਕਿਸੇ ਨੇ ਨਹੀਂ ਦੇਣਾ। ਦੇਖੋ ਚੀਜ਼ਾਂ 500।
ਆਹ ਦੇਖੋ ਪੀਸ 5-500 ਰੁਪਏ। ਆਹ ਲਓ ਭਾਜੀ, 2-2000 ਵਾਲੇ ਸੂਟ ਕਰੇਬ ਦੇ।
ਹਾਂਜੀ,
ਇਹ ਲਓ ਚੱਕੋ ਵੀ, 5-500 ਰੁਪਏ, ਹੈਂਡ ਵਰਕ ਨਾਲ ਲੈ ਜਾਓ 5-500 ਰੁਪਏ ਚ ਇੱਕ ਤੋਂ ਇੱਕ ਡਿਜ਼ਾਈਨ।
ਆਹ ਦੇਖੋ ਜੀ, ਚਾਹੇ ਰੱਖੜੀ ਦੇ ਕੱਪੜਾ ਨਾ, ਵਿਆਹ ਸ਼ਾਹੀ ਦਾਜ ਦਾ ਭਾਰਾ ਸੂਟ ਆ, 2000 ਵਾਲਾ ਸੂਟ 500 ਦੇ ਵਿੱਚ ਕਰਤਾ, 500 ਚ ਚੱਕੋ, 5-500 ਚ ਜਿਹੜਾ ਮਰਜ਼ੀ ਰੰਗ ਲੈ ਜਾਓ।
ਆਹ ਚੱਕੋ 5-500 ਰੁਪਏ ਭਾਜੀ, ਆਹ ਦੇਖੋ ਪੀਸ, 2-2000 ਰੁਪਏ ਵਾਲਾ ਸੂਟ 2-2000 ਵਾਲਾ।
ਆ 5-500 ਚ।
ਆਹ ਲਓ, 5-500 ਚ ਲੈ ਜਾਓ, 5-500 ਚ। ਆਹ ਦੇਖੋ ਪੀਸ
ਆਹ ਦੇਖੋ ਚੀਜ਼ਾਂ, ਚੀਜ਼ਾਂ ਚੈੱਕ ਕਰ ਲਓ, ਗਲੇ ਚੈੱਕ ਕਰ ਲਓ, ਘੇਰੇ ਚੈੱਕ ਕਰ ਲਓ। ਉਹ 5-500 ਚ ਕਰਤੇ 2-2000 ਵਾਲੇ ਪੀਸ।
5-500 ਰੁਪਏ ਚ। ਆਹ ਲਓ, ਔਰਗੈਂਜ਼ਾ ਦੇ 12-1200 ਵਾਲੇ ਸੂਟ। ਆਹ ਦੇਖੋ, ਮਿਰਰ ਵਰਕ ਦਾ ਕੰਮ ਕੀਤਾ ਹੋਇਆ, 450 ਰੁਪਏ ਕਰਤਾ ਆ, 450 ਰੁਪਏ ਜੀ।
ਆਹ ਦੇਖੋ ਜੀ, ਚੱਕੋ 5-500, 450, ਜਿੰਨੇ ਮਰਜ਼ੀ ਲੈ ਜਾਓ।
2000 ਵਾਲੇ ਸੂਟ 5-500 ਰੁਪਏ ਕਰਤੇ ਆ, ਦੇਖ ਲਓ, ਲੈ ਜਾਓ ਜਲਦੀ ਜਲਦੀ 5-500 ਰੁਪਏ ਚ।
ਆਹ ਦੇਖੋ ਜੀ, ਆਹ ਵੀ 2000 ਵਾਲਾ ਸੂਟ 500 ਦੇ ਵਿੱਚ। ਚੀਜ਼ਾਂ ਚੈੱਕ ਕਰ ਲਓ, ਵਧੀਆ ਕੱਪੜਾ ਨਾਲ ਦੁਪੱਟਾ 500 ਚ। ਸੋ ਛੇਤੀ ਆ ਜਾਓ, ਜਲਦੀ ਜਲਦੀ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, 5 ਲੋਕਾਂ ਨੂੰ 5 ਸੂਟ ਬਿਲਕੁਲ ਫ੍ਰੀ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਚੱਕੋ, ਸਿਰਫ ਤੁਹਾਡੇ ਕੋਲ 3-4 ਦਿਨ ਰਹਿ ਗਏ ਆ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਬਾਬੇ ਦੀ ਹੱਟੀ Jamsher Khas ਤੋਂ ਬੰਦ ਹੋ ਕੇ ਜਲੰਧਰ ਜਾ ਰਹੀ ਆ। ਕਰੋੜਾਂ ਦਾ ਕੱਪੜਾ ਫ੍ਰੀ ਦੇ ਪਾ ਲੈ ਜਾਓ।